Punjab ਦੇ ਜਿਹੜੇ ਹੁਣ ਮੈਂ ਜਿੰਨਾ ਕੁ ਗੇੜਾ ਮਾਰ ਕੇ ਆਇਆ, ਦੇਖ ਕੇ ਆਇਆ, ਮੈਨੂੰ ਇਹ ਲੱਗਦਾ ਕਿ ਬਹੁਤ ਵੱਡੀ ਪੱਧਰ ਦੇ ਉੱਤੇ Punjab ਦਾ ਨੁਕਸਾਨ ਹੋਇਆ ਹੈ। ਸਾਡੀ ਸਰਕਾਰ ਨੇ ਜਿਹੜੀ ਕੇਂਦਰ ਨੂੰ ਰਿਪੋਰਟ ਦਿੱਤੀ ਹੈ, ਉਹਦੇ 'ਚ ਇਹ ਕਿਹਾ ਹੈ ਕਿ 13,000 ਕਰੋੜ ਦਾ ਮਤਲਬ Punjab ਦਾ ਨੁਕਸਾਨ ਹੋਇਆ ਹੈ। ਔਰ ਮੈਨੂੰ ਇਦੋਂ ਵੀ ਕਈ ਗੁਣੇ ਵੱਧ ਲੱਗਦਾ, ਕਿਉਂਕਿ ਘਰਾਂ ਦੇ ਵਿੱਚ ਜਿੰਨਾ ਸਮਾਨ ਹੈ, ਸਾਰੇ ਦਾ ਸਮਾਨ, ਸਾਰਾ ਸਮਾਨ ਲੋਕਾਂ ਦਾ, ਕਿਉਂਕਿ 6-6 ਫੁੱਟ, 7-7 ਫੁੱਟ ਪਾਣੀ ਚੜ੍ਹਿਆ ਹੈ, ਉਹ ਸਾਰੇ ਦਾ ਸਾਰਾ ਨੁਕਸਾਨਿਆ ਗਿਆ ਔਰ ਉਹਦੇ ਮੁਤਾਬਕ ਵੱਡਾ ਮਤਲਬ ਨੁਕਸਾਨ ਹੋਇਆ Punjab ਦਾ। ਜੋ ਸਰਕਾਰ ਨੇ ਕਿਸਾਨਾਂ ਨੂੰ, ਦੋਨਾਂ ਸਰਕਾਰਾਂ ਵੱਲੋਂ Punjab ਦੇ ਲੋਕਾਂ ਨੂੰ ਸਪੋਰਟ ਦੇਣ ਦੀ ਗੱਲ ਕੀਤੀ ਹੈ, ਉਹ ਜੇ ਕਹੀਏ ਤਾਂ ਸਿਰਫ ਮਤਲਬ ਊਂਠ ਦੇ ਮੂੰਹ ਦੇ ਵਿੱਚ ਜੀਰੇ ਦੇ ਬਰਾਬਰ ਹੈ। ਇਸ ਤੋਂ ਵੱਧ ਕੁਝ ਨਹੀਂ ਦਿੱਤਾ ਗਿਆ ਸਰਕਾਰ ਵੱਲੋਂ। ਇਹ ਇੱਕ ਤਰ੍ਹਾਂ ਦਾ ਮਜ਼ਾਕ ਹੈ ਲੋਕਾਂ ਨਾਲ।
ਲੱਗਦਾ ਨਹੀਂ ਕਿ ਜੋ ਪਿਛਲੇ ਦਿਨੀਂ ਦੇਸ਼ ਦੇ ਪ੍ਰਧਾਨ ਮੰਤਰੀ ਆਏ ਸੀ, ਉਹਨਾਂ ਵੱਲੋਂ ਜੋ ਰਾਹਤ ਪੈਕੇਜ ਐਲਾਨਿਆ ਗਿਆ, ਉਹਦੇ ਨਾਲ ਲੋਕਾਂ ਦੇ ਮਤਲਬ ਮਲਮ ਲੱਗੀ ਹੋਵੇ?
ਨਹੀਂ, ਮਲਮ ਨਹੀਂ ਲੱਗੀ, ਮੈਨੂੰ ਲੱਗਦਾ ਲੂਣ ਛਿੜਕਿਆ ਗਿਆ ਹੈ। ਕਿਉਂਕਿ ਪਹਿਲੀ ਤਾਂ ਗੱਲ ਇਹ ਹੈ ਕਿ ਉਹ ਆਏ ਕਦੋਂ? ਉਹਨਾਂ ਨੇ ਲਗਾਤਾਰ 27 ਤਰੀਕ ਤੋਂ ਲੈ ਕੇ ਇੱਥੇ ਗੇੜਾ ਮਾਰਦੇ ਆ ਕੇ ਉਹ 9 ਤਰੀਕ ਨੂੰ, 27 ਤਰੀਕ ਨੂੰ Punjab ਡੁੱਬ ਗਿਆ। ਦੇਸ਼ ਦਾ ਪ੍ਰਧਾਨ ਮੰਤਰੀ 9 ਤਰੀਕ ਨੂੰ ਆ ਕੇ Punjab ਦੇ ਵਿੱਚ Punjab ਫੇਰੀ 'ਤੇ ਆਏ ਨੇ। ਤੋ ਉਦੋਂ ਵੀ ਜੇਕਰ ਜਿਹੜਾ ਕੋਈ ਦੇ ਕੇ ਗਏ ਨੇ, ਉਦੋਂ ਵੀ ਇਹ ਦੇ ਗਏ ਕਿ ਵੀ ਅਸੀਂ 1600 ਕਰੋੜ ਰੁਪਈਆ ਦਿੰਦੇ ਹਾਂ, ਜਦੋਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 13,000 ਕਰੋੜ ਦੀ ਤਾਂ ਇਹਨਾਂ ਕੋਲ ਰਿਪੋਰਟ ਜਾ ਚੁੱਕੀ ਹੈ ਨੁਕਸਾਨ ਦੀ। ਕੇਂਦਰ ਨਹੀਂ ਦੇਗਾ ਤਾਂ ਹੋਰ ਦੇਗਾ ਕੌਣ? ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਅਗਲੀ ਗੱਲ ਕਹਿਣੀ ਚਾਹੁੰਦਾ, ਲੋਕਾਂ ਨੂੰ ਉਮੀਦ ਸੀ ਸਾਡੇ ਪ੍ਰਧਾਨ ਮੰਤਰੀ ਤੋਂ ਕਿ ਪ੍ਰਧਾਨ ਮੰਤਰੀ ਜੀ ਜ਼ਰੂਰ Punjab ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਇਨਵੈਸਟੀਗੇਸ਼ਨ ਜ਼ਰੂਰ ਕਰਾਉਣਗੇ ਕਿ ਕੋਈ ਜੁਡੀਸ਼ੀਅਲ ਇਨਕੁਆਇਰੀ ਹੋਵੇ ਕਿ ਇਹ ਹੜ੍ਹ ਆਏ ਕਿਉਂ। ਲੇਕਿਨ ਉਹਦੇ ਪ੍ਰਤੀ ਨਾ Punjab ਦਾ ਮੁੱਖ ਮੰਤਰੀ ਬੋਲਿਆ ਤੇ ਨਾ ਉਹਦੇ ਪ੍ਰਤੀ ਸਾਡਾ ਕੇਂਦਰ ਤੋਂ ਮਤਲਬ ਆਏ ਹੋਏ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਨੇ ਕੋਈ ਮੂੰਹ ਖੋਲ੍ਹਿਆ। ਤੇ ਇਹ ਗੱਲਾਂ ਜਿਹੜੀਆਂ ਨੇ Punjab ਪ੍ਰਤੀ ਮਤਲਬ ਬੇਰੁਖੀ ਜ਼ਾਹਰ ਕਰਦੀਆਂ।
ਕਿਉਂ ਆਏ ਫਿਰ? ਜ਼ਿੰਮੇਵਾਰ ਸਮਝਦੇ?
ਦੇਖੋ, ਮੈਂ ਸਮਝਦਾ ਕਿ ਮਿਸਮੈਨੇਜਮੈਂਟ, ਜਿਸ ਤਰੀਕੇ ਦਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਕੇਂਦਰ ਨੇ ਕਬਜ਼ਾ ਕੀਤਾ, ਜਾਣ ਬੁੱਝ ਕੇ ਕਬਜ਼ਾ ਕੀਤਾ, ਔਰ ਉਹ ਕਬਜ਼ਾ ਕਰਨ ਤੋਂ ਬਾਅਦ ਲੋਕਾਂ ਨੂੰ ਇਹ ਸਜ਼ਾ ਦਿੱਤੀ ਗਈ ਹੈ। ਜਿਵੇਂ ਕਿ ਇੱਕ ਅੰਕੜਾ ਜਾਂ ਸਾਡੇ ਮਾਹਰ ਕਹਿ ਰਹੇ ਨੇ ਕਿ 25 ਮਈ ਨੂੰ ਵਾਟਰ ਲੈਵਲ ਹੈ ਜਿਹੜਾ, ਕਿ ਜੇ ਭਾਖੜਾ ਦੀ ਗੱਲ ਕਰੀਏ ਤਾਂ ਉਹ 1445 ਫੁੱਟ ਚਾਹੀਦਾ ਸੀ ਤੇ ਉਸ ਦਿਨ ਪਾਣੀ ਦਾ ਜਿਹੜਾ ਲੈਵਲ ਸੀਗਾ ਉਹ 1562 ਫੁੱਟ ਸੀ। ਉਦੋਂ ਉਹਨੇ ਆਪਣੇ ਆਪ ਹੀ ਪਤਾ ਹੈ ਕਿ ਥੋੜ੍ਹੇ ਜਿਹੇ ਸਮੇਂ 'ਚ 1600 ਫੁੱਟ ਦੇ ਉੱਤੇ ਜਾ ਕੇ ਤਾਂ ਉਹਨੇ ਮਤਲਬ ਡੋਬਾ ਦੇ ਦੇਣਾ ਹੈ।
ਤੋ ਇਹ ਜਿਹੜੇ ਹਾਲਾਤ ਬਣੇ ਆ ਨਾ, ਇਹ ਸਾਡੀ ਸਰਕਾਰ ਨੇ ਦੀ ਅਣਗਹਿਲੀ ਕਰਕੇ ਔਰ ਉਹਦੇ ਪ੍ਰਤੀ ਸਾਡੀ ਸਰਕਾਰ ਨੇ ਅਜੇ ਤੱਕ ਕੋਈ ਮੂੰਹ ਨਹੀਂ ਖੋਲ੍ਹਿਆ ਕਿ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਾ ਕੇ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਂਗੇ।
ਲੋਕਾਂ ਦੇ ਹੁਣ ਮੁੜ ਵਸੇਬੇ ਦੇ ਲਈ ਕਿੱਦਾਂ ਦੇ ਇੰਤਜ਼ਾਮ ਹੋਣੇ ਚਾਹੀਦੇ ਔਰ ਤੁਹਾਡੇ ਵੱਲੋਂ ਜਾਂ ਲੋਕਲ ਪਬਲਿਕ ਜਾਂ ਸਰਕਾਰ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਜਾ ਰਹੇ?
ਦੇਖੋ, ਸਰਕਾਰ ਨੇ ਤਾਂ ਜੋ ਕਰਨਾ ਸੀ ਕਰਕੇ ਦਿਖਾਤਾ। Punjab ਸਰਕਾਰ ਨੇ ਤਾਂ ਕਹਿ ਵੀ ਕਿਸਾਨਾਂ ਨੂੰ ਅਸੀਂ 20,000 ਰੁਪਈਆ ਮੁਆਵਜ਼ਾ ਦੇਵਾਂਗੇ, ਮਰਨ ਵਾਲਿਆਂ ਨੂੰ ਅਸੀਂ 4000 ਰੁਪਈਆ, 4 ਲੱਖ ਰੁਪਈਆ ਦੇਵਾਂਗੇ ਤੇ ਦੂਸਰਾ ਇਹ ਕਹਿਦਾ ਵੀ ਮਿੱਟੀ ਤੁਹਾਡੀ ਆ, ਤੁਸੀਂ ਆਪਦੀ ਚੱਕੋ, ਜੋ ਮਰਜ਼ੀ ਕਰ ਲਓ। ਇਹੋ ਜਿਹੀਆਂ ਗੱਲਾਂ ਕੀਤੀਆਂ ਨੇ। ਮੁੜ ਵਸੇਬਾ ਦੀ ਲੋੜ ਪੈਣੀ ਆ ਜਿਹੜੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਉਹਦੇ ਵਿੱਚ ਕਿਸਾਨ ਵੀ ਨੇ, ਉਹ 'ਚ ਮਜ਼ਦੂਰ ਵੀ ਨੇ, ਉਹਦੇ ਛੋਟੇ ਦੁਕਾਨਦਾਰ ਵੀ ਨੇ, ਉਹਦੇ ਵਿੱਚ ਛੋਟੇ ਸਨਅਤਕਾਰ ਮੁਲਾਜ਼ਮ, ਜਿਹੜੇ ਛੋਟੇ ਛੋਟੇ ਸਾਡੇ ਮਿਸਤਰੀ ਭਾਈਚਾਰੇ ਦੇ ਲੋਕ ਬੈਠੇ, ਉਹ ਵੀ ਬੈਠੇ ਨੇ। ਉਹਨਾਂ ਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ 5-5 ਫੁੱਟ ਪਾਣੀ ਲਗਾਤਾਰ 15 ਦਿਨ ਖੜਾ ਰਹਿ ਗਿਆ, ਉਹ ਕੀ ਕਰਨਗੇ ਜੀ? ਉਹਨਾਂ ਦਾ ਸਾਰਾ ਸਮਾਨ ਗਲ ਚੁੱਕਿਆ। ਉਹਨਾਂ ਦੇ ਮੁੜ ਵਸੇਬੇ ਦੇ ਲਈ ਵੱਡੇ ਉਪਰਾਲਿਆਂ ਦੀ ਲੋੜ ਹੈ, ਜਿਹਦੇ ਪ੍ਰਤੀ Punjab ਸਰਕਾਰ ਨਾ ਕੇਂਦਰ ਸਰਕਾਰ ਕੋਈ ਕੁਝ ਬੋਲਿਆ ਨਹੀਂ।
ਜੋ ਲੋਕ ਜਾਂ ਬਾਹਰਲੀਆਂ ਸਟੇਟਾਂ ਦੇ ਨੇ ਜਾਂ ਜਿਹੜੇ ਹੈਗੇ ਆ NRI ਵੀਰ ਨੇ ਜਾਂ ਜੋ ਵੀ ਹੁਣ ਉਹਨਾਂ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਨੇ ਹੜ੍ਹ ਪੀੜਤਾਂ ਦੀ, ਇਸ ਵਕਤ ਉਹ ਮਦਦ ਕਰ ਸਕਦੇ ਨੇ ਜਾਂ ਉਹਨਾਂ ਨੂੰ ਕੋਈ ਹਾਲੇ ਸਮਾਂ ਰੋਕ ਕੇ ਕਰਨੀ ਚਾਹੀਦੀ?
ਦੇਖੋ, ਇਸ ਵੇਲੇ ਜਿੰਨੀ ਕੁ ਮਦਦ ਦੀ ਲੋੜ ਆ, ਮੈਨੂੰ ਲੱਗਦਾ ਸਾਡੇ ਜਿਹੜੇ Punjab ਦੇ ਲੋਕ ਨੇ ਜਾਂ ਨੇੜੇ ਤੇੜਿਓਂ, ਉਹਨਾਂ ਨੂੰ ਪਸ਼ੂਆਂ ਵਾਸਤੇ ਚਾਰੇ ਚੂਰੇ ਦੀ ਜ਼ਰੂਰ ਉਹਨਾਂ ਨੂੰ ਲੋੜ ਆ, ਉਹ ਕਰਨਾ ਚਾਹੀਦਾ। ਔਰ ਜਿਹੜਾ ਵੱਡੀ ਗੱਲ ਆ ਜਿਹੜੀ ਲੋਕਾਂ ਦੀ ਮੁੜ ਵਸੇਬੇ ਦੀ, ਉਹਦੇ ਵਾਸਤੇ ਵੱਡੀ ਹਿੰਮਤ ਮਾਰਨੀ ਪੈਣੀ ਹੈ। ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਦਰਿਆ ਨੇ ਪੱਟ ਖੋਹ ਕਰਕੇ ਖਰਾਬ ਕੀਤੀਆਂ, ਉਹਨੂੰ ਠੀਕ ਕਰਕੇ ਦੇਣਾ ਪੈਣਾ। ਲੋਕਾਂ ਨੂੰ ਖਾਦਾਂ ਦੀ ਲੋੜ ਪੈਣੀ ਹੈ, ਲੋਕਾਂ ਨੂੰ ਡੀਜ਼ਲ ਦੀ ਲੋੜ ਪੈਣੀ ਹੈ, ਲੋਕਾਂ ਨੂੰ ਬੀਜ ਦੀ ਲੋੜ ਪੈਣੀ ਹੈ ਔਰ ਉਹਦੇ ਵਾਸਤੇ ਸਾਨੂੰ ਮਤਲਬ ਤਤਪਰ ਰਹਿਣਾ ਪਏਗਾ। ਇਹ ਮੈਂ ਬਾਹਰਲੀਆਂ ਸਟੇਟਾਂ ਵਾਲੇ ਵੀਰਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਹੁਣ ਨਾ ਭੱਜੋ, ਹੁਣ ਇਹ ਆਪਦਾ ਸਮਾਨ ਲੈ ਕੇ ਇਕੱਠਾ ਕਰਕੇ ਰੱਖ ਲਓ ਜਿਸ ਤਰ੍ਹਾਂ ਕਰਨਾ ਚਾਹੁੰਦੇ ਹੋ। ਇਸੇ ਤਰ੍ਹਾਂ ਜਿਹੜੇ ਸਾਡੇ NRI ਭਰਾ ਨੇ, ਉਹ ਆਪਦਾ ਜਿਹੜਾ ਵੀ ਪੈਸਾ ਖਰਚ ਕਰਨਾ ਚਾਹੁੰਦੇ ਉੱਥੇ ਇਕੱਠਾ ਕਰਕੇ ਰੱਖਣ, ਉਸ ਵੇਲੇ ਤਕੜੇ ਹੋ ਕੇ ਆਪ ਆ ਕੇ ਆਪਦੇ ਹੱਥੀਂ ਇਹਨੂੰ ਜਾਇਜ਼ ਥਾਂ ਦੇ ਉੱਤੇ ਖਰਚ ਕਰਨ ਦੀ ਕੋਸ਼ਿਸ਼ ਕਰਨ।
ਇਸ ਵਾਰ ਇਸ ਆਫਤ ਦੇ ਨਾਲ ਨਿਪਟਣ ਦੇ ਲਈ Punjab ਦੇ ਲੋਕਾਂ ਨੇ ਖੁਦ ਇੱਕ ਦੂਸਰੇ ਦੀ ਬਾਂਹ ਫੜੀ ਹੈ, ਚਾਹੇ ਉਹਦੇ ਵਿੱਚ NRI ਵੀਰ ਹੋਣ, ਚਾਹੇ ਲੋਕਲ ਲੋਕ ਹੋਣ, ਚਾਹੇ ਮਤਲਬ ਅਦਾਕਾਰ ਜਾਂ ਗਾਇਕ ਹੋਣ। ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਇਹਦਾ ਪੱਕਾ ਪ੍ਰਬੰਧ ਹੋਣਾ ਚਾਹੀਦਾ? ਉਸ ਲਈ ਤੁਹਾਡੀ ਜਥੇਬੰਦੀ ਕੁਝ ਕਰੇਗੀ?
ਦੇਖੋ, ਮੈਨੂੰ ਲੱਗਦਾ ਕਿ ਪੱਕਾ ਪ੍ਰਬੰਧ ਕਰਵਾਏ ਬਿਨਾਂ ਮਤਲਬ ਅਸੀਂ ਹਰ ਵਾਰੀ ਮਰਦੇ ਰਹਾਂਗੇ। ਪੱਕਾ ਪ੍ਰਬੰਧ ਇਹਦਾ ਇਹ ਬਣਦਾ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਕੇਂਦਰ ਦੇ ਕੋਲੋਂ ਉਹਦੇ ਅਧਿਕਾਰ ਖੋਹਣੇ ਪੈਣਗੇ ਔਰ ਰਾਜਾਂ ਨੂੰ ਸੰਭਾਲਣੇ ਪੈਣਗੇ। ਇਹ ਵੱਡੀ ਲੜਾਈ ਲੜਨੀ ਪਏਗੀ ਲੋਕਾਂ ਨੂੰ ਔਰ ਤਕੜੇ ਹੋ ਕੇ ਸਰਕਾਰਾਂ ਦੇ ਗਲ 'ਤੇ ਚੜ੍ਹ ਕੇ ਜਿਹੜਾ ਡੈਮਾਂ ਦੇ ਵਿੱਚੋਂ ਜਿਹੜਾ ਗਾਰ ਹੈ ਉਹ ਕਢਵਾਉਣੀ ਪਏਗੀ। ਬਾਕੀ ਜਿਹੜੇ ਬੰਨ੍ਹ ਹੈ, ਇਹ ਬੰਨ੍ਹ ਲਗਾਤਾਰ ਮਤਲਬ ਸਰਕਾਰ 'ਤੇ ਦਾਬ ਦੇ ਕੇ ਇਹਨਾਂ ਨੂੰ ਮਜ਼ਬੂਤ ਕਰਾਉਣਾ ਪਏਗਾ, ਜੇ ਨਹੀਂ ਤਾਂ ਹਰ ਵਾਰੀ ਮਤਲਬ ਸਾਡੇ ਲੋਕਾਂ ਨਾਲ ਇਹ ਜਦੋਂ, ਕਿਉਂਕਿ ਕੰਟਰੋਲ ਵੀ ਅਗਲਿਆਂ ਕੋਲੇ ਹੋਇਆ, ਤੇ ਬੰਨ੍ਹ ਵੀ ਇਹ ਹੋਏ, ਤਾਂ ਫਿਰ ਦੁਬਾਰਾ ਦੁਬਾਰਾ ਲੋਕ ਮਰਦੇ ਰਹਿਣਗੇ।
ਇਹ ਵੀ ਸਵਾਲ ਖੜੇ ਹੋ ਰਹੇ ਆ ਕਿ ਜਿਹੜਾ ਸਮਾਨ ਉੱਥੇ ਪਹੁੰਚਦਾ ਹੈ, ਉਸ ਨੂੰ ਸਟੋਰ ਜ਼ਿਆਦਾ ਕੀਤਾ ਜਾ ਰਿਹਾ ਹੈ।
ਨਹੀਂ, ਉਹ ਇਹ ਗੱਲਾਂ ਹੈ, ਲੇਕਿਨ ਜੋ ਮੈਨੂੰ ਲੱਗਦਾ ਰੋਮਾਣਾ ਜੀ, ਉਹਦੇ 'ਚ ਇਹ ਲੱਗ ਰਿਹਾ ਕਿ ਜਿਹੜੇ ਲੋਕ ਵਿਚਾਰੇ ਗਰੀਬ ਨੇ, ਪਾਣੀ ਨੇ ਇੰਨੇ ਕੁ ਡਰਾ ਤੇ ਇੰਨਾ ਕੁ ਉਹਨਾਂ ਦੇ ਅੰਦਰ ਸਹਿਮ ਦੇ ਵਿੱਚ ਚਲੇ ਗਏ, ਸਹਿਮੇ ਪਏ ਨੇ ਲੋਕ, ਉਹਨਾਂ ਨੂੰ ਐਂ ਲੱਗੀ ਜਾਂਦਾ ਵੀ ਪਤਾ ਨਹੀਂ ਕਿੰਨਾ ਕੁ ਚਿਰ ਇਹ ਹਾਲਾਤ ਬਣੇ ਰਹਿਣਗੇ ਕਿ ਅਸੀਂ ਹੋਰ ਇਕੱਠੇ ਕਰ ਲਈਏ, ਅਸੀਂ ਹੋਰ ਇਕੱਠਾ ਕਰ ਲਈਏ। ਉਹਦਾ ਰਿਜ਼ਲਟ ਇਹ ਆ ਰਿਹਾ ਕਿ ਅਸਲ ਕੁਝ ਲੋਕ ਵਿਚਾਰੇ ਮਗਰ ਜਿਹੜੇ ਬੈਠੇ ਨੇ, ਉਹਨਾਂ ਤੱਕ ਚੀਜ਼ ਪਹੁੰਚ ਹੀ ਨਹੀਂ ਰਹੀ। ਇਹ ਥੋੜ੍ਹੀ ਜਿਹੀ ਮਤਲਬ ਸਮੱਸਿਆ ਹੈਗੀ ਹੈ। ਮੈਂ ਉਹਨਾਂ ਨੂੰ ਵੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਉਹਨਾਂ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜਿਹਦੇ ਘਰੇ 2 ਦਿਨ 4 ਦਿਨ ਦਾ ਰਾਸ਼ਨ ਬਣ ਗਿਆ, ਉਹ ਕਿਰਪਾ ਕਰਕੇ ਆਪਾਂ ਦੂਜਿਆਂ ਦੇ ਘਰ ਤੱਕ ਉਂਗਲ ਫੜ ਕੇ, ਹੱਥ ਫੜ ਕੇ, ਉਹਨਾਂ ਨੂੰ ਦਿਸ਼ਾ ਦੇ ਕੇ ਉਹਨਾਂ ਤੱਕ ਲੈ ਕੇ ਚੱਲੀਏ ਕਿ ਲੈ ਵੀ ਭਾਈ ਇਸ ਘਰ ਨੂੰ ਲੋੜ ਹੈ, ਉਹਨਾਂ ਘਰਾਂ ਦੀ ਆਪਾਂ ਲੋੜ ਸਾਰ ਲਈਏ। ਫਿਰ ਆਪਾਂ ਦੁਬਾਰਾ ਮਤਲਬ ਜੇ ਲੋੜ ਰਹੇਗੀ ਫਿਰ ਦੁਬਾਰਾ ਮਤਲਬ ਹੰਭਲਾ ਮਾਰ ਲਾਂਗੇ, ਸਾਰਿਆਂ ਦੀ ਲੋੜ ਪੂਰੀ ਕਰ ਲਾਂਗੇ।
ਲਾਸਟ ਸਵਾਲ ਹੈ, ਇਹ ਦਿਨ ਹੈ ਜਿਹੜੇ ਰਹਿੰਦੀ ਦੁਨੀਆ ਤੱਕ 2025 ਦੇ ਲੋਕਾਂ ਦੇ ਮਨਾਂ ਦੇ ਵਿੱਚ ਵਸਦੇ ਰਹਿਣਗੇ?
ਹਾਂ, ਇਹ ਕੁਦਰਤੀ ਗੱਲ ਹੈ ਕਿ ਪਹਿਲਾਂ ਤਾਂ ਦੇਖੋ 88 ਵਾਲੇ ਹੜ੍ਹ ਹੀ ਨਹੀਂ ਸੀ ਭੁੱਲੇ ਲੋਕਾਂ ਨੂੰ, ਔਰ ਆਹ ਦੁਬਾਰਾ ਫੇਰ ਮਤਲਬ ਲੋਕਾਂ ਨੂੰ ਯਾਦ ਰਹਿਣਗੇ। ਦੋ ਗੱਲਾਂ ਨਾਲ ਯਾਦ ਰਹਿਣਗੇ ਕਿ ਇਹ ਇੱਕ ਤਾਂ ਇਹ ਪਹਿਲੀ ਗੱਲ ਕਿ ਸਰਕਾਰ ਨੇ ਬਿਲਕੁਲ ਬੇਰੁਖੀ ਰੱਖੀ, ਦੂਸਰੇ ਨੰਬਰ ਦੇ ਉੱਤੇ ਕਿ ਲੋਕਾਂ ਨੇ ਆਪਦੇ ਲੋਕਾਂ ਦੀ ਆਪ ਬਾਂਹ ਫੜ ਕੇ ਆਪ ਪੈਰਾਂ ਸਿਰ ਖੜ੍ਹੇ ਹੋਏ, ਆਪਦੇ ਲੋਕਾਂ ਨੂੰ ਲੋਕਾਂ ਨੇ ਬਚਾਇਆ, ਸਰਕਾਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਤੇ ਤੀਸਰੀ ਇਹ ਗੱਲ ਵੱਡੀ ਰਹੇਗੀ ਕਿ ਇਹ ਰਿਕਾਰਡ ਤੋੜ ਗਿਆ ਜਿਹੜਾ ਫਲੱਡ ਐਤਕੀ ਆਇਆ, ਇਹ 88 ਦਾ ਰਿਕਾਰਡ ਵੀ ਤੋੜ ਗਿਆ।